ਸਾਡੇ ਦਰਮਿਆਨ ਪੰਜਾਬ ਹੈਲਥ ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਪਹੁੰਚੇ ਨੇ। ਸ਼੍ਰੀ ਰਮਨ ਸੋ ਅਸੀਂ ਇੱਕ ਵਾਰ ਫੇਰ ਜ਼ਿਲ੍ਹਾ
ਦੇ ਹੋਏ ਅਤੇ ਸਫ਼ਰ ਕਰ ਸਕਦਾ ਹੈ। ਅੱਜ ਇਹ ਜਿਹੜਾ ਪ੍ਰੋਗਰਾਮ ਹੈ ਗੁਰਦਾਸਪੁਰ 'ਚ ਪੂਰੇ ਆਪਣੇ
ਇਹਨਾਂ ਬੇਨਤੀ ਹੈ ਕਿ ਈ-ਰਿਕਸ਼ਾ ਉੱਪਰ ਜਿਹੜੇ ਯੂਨੀਕ ਆਈਡੀ ਨੰਬਰ ਲੱਗਣੇ ਨੇ, ਉਹ ਲਗਾਏ ਜਾ ਰਹੇ ਨੇ। ਹੁਣ
ਇੱਕ ਮਿੰਟ ਯਾਰ,
ਬਿਲਕੁਲ ਕਾਗਜ਼ ਪੱਤਰ ਇਹਨਾਂ ਦੇ ਪੂਰੇ ਨੇ। ਚੇਅਰਮੈਨ ਸਾਹਿਬ,
ਇੱਕ ਮਿੰਟ ਜੀ।
ਸਾਹਿਬ, ਏਡੀਸੀ ਸਾਹਿਬ, ਆਰਟੀਓ ਮੈਡਮ, ਐਸਡੀਐਮ ਡੇਰਾ ਬਾਬਾ ਨਾਨਕ ਅਤੇ ਟਰਾਂਸਪੋਰਟ ਵਿਭਾਗ ਦੇ ਹੋਰ ਜਿਹੜੇ ਅਧਿਕਾਰੀ ਕਰਮਚਾਰੀ ਇੱਥੇ ਪਹੁੰਚੇ ਨੇ, ਸੋ ਬੜਾ ਵਧੀਆ ਉਪਰਾਲਾ।
ਆਂਦੇ ਆਂਦੇ ਜਾਂਦੇ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਡੇ ਲਾਇਸੈਂਸ, ਆਰਸੀਆਂ ਬਣਾਉਣ ਲਈ ਵਿਸ਼ੇਸ਼ ਕੈਂਪ, ਆਰਟੀਓ ਦਫ਼ਤਰ ਜਾ ਸਕਦੇ ਜੀ, ਉੱਥੇ ਤੁਹਾਡੇ ਲਈ ਵਿਸ਼ੇਸ਼ ਬੰਦੋਬਸਤ ਕੀਤੇ ਜਾਣਗੇ।
ਭਾਈ, ਸਾਈਡ ਦਿਓ ਪਿੱਛੇ। Sir.
Sir, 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 thank you.
ਵੱਲੋਂ ਸਾਡੇ ਬਹੁਤ ਹੀ ਸਤਿਕਾਰਤ ਡਿਪਟੀ ਕਮਿਸ਼ਨਰ ਸ਼੍ਰੀ ਦਲਵਿੰਦਰਜੀਤ ਸਿੰਘ ਆਈਏਐਸ, ਉਹਨਾਂ ਦੀ ਸਾਰੀ ਟੀਮ ਵੱਲੋਂ ਗੁਰਦਾਸਪੁਰ ਲਈ ਇੱਕ ਪਹਿਲ ਕਦਮੀ ਕੀਤੀ ਗਈ ਆ, ਜਿਹਦੇ ਤਹਿਤ ਇੱਕ ਮੰਗ ਸੀਗੀ ਉੱਠੀ ਕਿ ਜਿਹੜੇ ਈ-ਰਿਕਸ਼ਾ ਨੇ, ਉਹਨਾਂ ਦਾ ਪੰਜੀਕਰਨ ਕੀਤਾ ਜਾਵੇ, ਉਹਨਾਂ ਦਾ ਕੋਈ ਸਿਸਟਮਾਈਜ਼ਡ ਤਰੀਕੇ ਦੇ ਨਾਲ ਉਹਨਾਂ ਨੂੰ ਕੀਤਾ ਜਾਵੇ। ਔਰ ਡਿਪਟੀ ਕਮਿਸ਼ਨਰ ਨੇ ਉਸ ਗੱਲ ਦੇ ਪ੍ਰਤੀ ਸੰਵੇਦਨਸ਼ੀਲ ਹੁੰਦੇ ਹੋਏ ਅੱਜ ਇਹ ਕਦਮ ਜਿਹੜਾ ਉਹ ਚੁੱਕਿਆ। ਔਰ ਇਹਦੇ ਵਿੱਚ ਜਿੰਨੇ ਵੀ ਈ-ਰਿਕਸ਼ੇ ਗੁਰਦਾਸਪੁਰ ਦੇ ਵਿੱਚ ਚੱਲ ਰਹੇ ਨੇ, ਉਹਦੇ ਤਹਿਤ ਇੱਕ ਮੁਹਿੰਮ ਚਲਾਈ ਆ, ਇੱਕ ਕਦਮ ਸੁਰੱਖਿਆ ਵੱਲ। ਉਹਦੇ ਤਹਿਤ ਇਹਨਾਂ ਨੂੰ ਬਕਾਇਦਾ ਨੰਬਰਿੰਗ ਕੀਤੀ ਜਾਊਗੀ ਔਰ ਜਿਨ੍ਹਾਂ ਦੇ ਡਰਾਈਵਿੰਗ ਲਾਇਸੈਂਸ ਨਹੀਂ ਹੈਗੇ, ਉਹਨਾਂ ਨੂੰ ਕੈਂਪ ਲਾ ਕੇ ਲਾਇਸੈਂਸ ਬਣਾਏ ਜਾਣਗੇ। ਜਿਨ੍ਹਾਂ ਕੋਲ ਆਰਸੀ ਨਹੀਂ ਹੈਗੀ, ਉਹਦੇ ਲਈ ਵੀ ਉਪਰਾਲੇ ਕਰਕੇ ਉਹਨੂੰ ਕੀਤਾ ਜਾਊਗਾ। ਉਹਦੇ ਵਿੱਚ ਇੱਕ ਪ੍ਰੋਬਲਮ ਇੰਸ਼ੋਰੈਂਸ ਦੀ ਜ਼ਰੂਰ ਆ ਰਹੀ ਹੈ, ਕਿਉਂਕਿ ਉਹ ਕਿਸੇ ਵਕਤ ਇਹਨਾਂ ਵਾਸਤੇ ਅਫੋਰਡੇਬਲ ਨਹੀਂ ਆ। ਉਹ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਉਹਦਾ ਰਾਹ ਲੱਭ ਕੇ ਕੁਛ ਕਿਸੇ ਤਰੀਕੇ ਨਾਲ ਕਰਤਾ ਜਾਵੇ, ਤਾਂ ਕਿ ਇਹਨਾਂ ਦੇ ਡਾਕੂਮੈਂਟਸ ਪੂਰੇ ਹੋ ਜਾਣ। ਨਤੀਜੇ ਦੇ ਤੌਰ ਤੇ ਜਿਹੜਾ ਇਸ ਈ-ਰਿਕਸ਼ੇ ਦਾ ਮਾਲਕ ਆ ਜਾਂ ਚਾਲਕ ਆ, ਉਹਨੂੰ ਚਲਾਉਣ ਵਾਲਾ, ਪਹਿਲਾਂ ਤਾਂ ਦੋਵੇਂ ਉਹ ਸੁਰੱਖਿਅਤ ਹੋਣਗੇ। ਦੂਸਰਾ, ਜਿਹੜਾ ਸ਼ਹਿਰ ਦੇ ਵਿੱਚ ਇੱਕ ਇਨਸਿਕਿਉਰਿਟੀ ਦਾ ਵਾਤਾਵਰਨ ਸੀਗਾ, ਉਹ ਦੂਰ ਹੋਊਗਾ ਔਰ ਜਿਨ੍ਹਾਂ ਨੇ ਪੈਸੰਜਰਸ ਨੇ ਇੱਥੇ ਸਫ਼ਰ ਕਰਨਾ, ਜਿਨ੍ਹਾਂ ਨੇ ਇਹਨੂੰ ਯੂਜ਼ ਕਰਨਾ, ਉਹ ਵੀ ਕੋਸ਼ਿਸ਼ ਕਰਨ ਕਿ ਜਿਹੜੇ ਨੰਬਰ ਦਿੱਤੇ ਗਏ ਨੇ, ਜਿਹੜੇ ਆਇਡੈਂਟੀਫਾਈਡ ਨੇ, ਉਹਨਾਂ ਦੇ ਵਿੱਚ ਉਹ ਸਫ਼ਰ ਕਰਨ ਤਾਂ ਕਿ ਉਹਨਾਂ ਦਾ ਟਰੈਕ, ਉਹਨਾਂ ਦੀ ਗੱਲਬਾਤ ਜਿਹੜੀ ਆ ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਲ ਹੋਊਗੀ। ਸੋ ਇਹ ਇੱਕ ਬਹੁਤ ਵਧੀਆ ਉਪਰਾਲਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਲਾਕੇ ਵੱਲੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ, ADC Harjinder Bedi ਜੀ ਦਾ ਔਰ ਮੈਡਮ ਨਵਜੋਤ ਜੀ ਜਿਹੜੇ ਸਾਡੇ RTA ਨੇ, PCS officer ਨੇ, ਉਹਨਾਂ ਦਾ ਧੰਨਵਾਦ ਕਰਦਾ। ਉਚੇਚੇ ਤੌਰ ਤੇ ਮੇਰੇ ਨਾਲ ਸਾਡੀ ਪਾਰਟੀ ਦੇ ਅਹਿਮ ਲੀਡਰ ਬ੍ਰਜੇਸ਼ ਚੋਪੜਾ ਜੀ ਅੱਜ ਆਏ ਨੇ, ਡੇਰਾ ਬਾਬਾ ਨਾਨਕ ਤੋਂ SDM ਸਾਹਿਬ ਆਏ ਨੇ। ਸੋ ਅੱਜ ਮੇਰੀ ਬੇਨਤੀ ਹੈ ਈ ਰਿਕਸ਼ਾ ਵਾਲਿਆਂ ਨੂੰ ਵੀ, ਵੀ ਆਹ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੁਹਾਡੀ ਸੁਰ ਲਈ ਆ ਔਰ ਤੁਸੀਂ ਦੇਖਿਆ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਡੀਸੀ ਸਾਹਿਬ ਦੀ ਯੋਗ ਅਗਵਾਈ ਥੱਲੇ ਜਿਹੜੇ ਮਸਲੇ ਇੰਨੇ ਸਾਲਾਂ ਪੁਰਾਣੇ, ਭਾਵੇਂ ਉਹ ਭ੍ਰਿਸ਼ਟਾਚਾਰ ਦੇ ਸਨ, ਭਾਵੇਂ ਉਹ RTA department ਦੇ ਵਿੱਚ ਲੇਟ ਹੋਣ ਦੇ ਸਨ, ਅੱਜ ਉਹ ਸਾਰੇ ਖਤਮ ਕਰਕੇ ਇੱਕ ਸਾਫ਼ ਸੁਥਰੀ ਛਵੀ ਜਿਹੜੀ ਆ ਡਿਪਾਰਟਮੈਂਟ ਦੀ, ਉਹ ਲੋਕਾਂ ਦੇ ਸਾਹਮਣੇ ਪੇਸ਼ ਕੀਤੀ ਆ। ਸੋ ਤੁਸੀਂ ਵੀ ਸਹਿਯੋਗ ਦਿਓ ਔਰ ਖਾਸ ਕਰ ਮੈਂ, ਇੱਕ ਮਿੰਟ ਰਮੇਸ਼ ਜੀ, ਮੈਂ ਬੇਨਤੀ ਕਰੂੰਗਾ ਵੀ ਜਿੱਥੇ ਤੁਹਾਨੂੰ ਮੁਸ਼ਕਲ ਆਉਂਦੀ ਆ, ਕਿਸੇ ਏਜੰਟ ਦੇ ਹੱਥਾਂ 'ਚ ਨਾ ਚੜ੍ਹੋ, ਕਿਸੇ ਮੁਲਾਜ਼ਮ ਨੂੰ ਕੋਈ ਕਿਸੇ ਕਿਸਮ ਦੀ ਵੱਢੀ ਜਾਂ ਰਿਸ਼ਵਤ ਦੇਣ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਉੱਪਰ ਆਫੀਸਰਸ ਨੂੰ ਕੰਟੈਕਟ ਕਰੋ। ਇਹ ਸਾਰੇ ਅਫਸਰ ਸਾਫ਼ ਸੁਥਰੀ ਛਵੀ ਵਾਲੇ ਨੇ, ਲੋਕਾਂ ਦੀ ਸੇਵਾ ਨਾਲ ਸਮਰਪਿਤ ਨੇ, ਲੋਕਾਂ ਨੂੰ ਚੰਗਾ ਸਿਸਟਮ ਦੇਣ ਲਈ ਵਚਨਬੱਧ ਨੇ। ਉਹਨਾਂ ਨਾਲ ਮਿਲ ਕੇ ਉਹ ਰਾਬਤੇ ਕਰੋ। ਔਰ ਅੱਜ ਗੁਰਦਾਸਪੁਰ ਦੇ ਵਿੱਚ ਇੱਕ ਪਹਿਲਾ ਪਾਇਲਟ ਪ੍ਰੋਜੈਕਟ ਆ, ਔਰ ਮੈਂ ਸਮਝਦਾ ਵੀ ਇਹ ਬਹੁਤ ਵੱਡੀ ਮੰਗ ਸੀ। ਜਿਸ ਵਕਤ ਡਿਪਟੀ ਕਮਿਸ਼ਨਰ ਗੁਰਦਾਸਪੁਰ ਔਰ SSP Gurdaspur ਨੇ ਇੱਕ ਵਪਾਰੀਆਂ ਨਾਲ ਵੀ ਮੀਟਿੰਗ ਕੀਤੀ ਸੀ ਔਰ ਉਹਦੇ ਵਿੱਚ ਵੀ ਕੋਈ ਦੋ ਚਾਰ ਗੱਲਾਂ ਆਈਆਂ ਸੀ ਔਰ ਪੈਂਦਿਆਂ ਹੀ ਮੈਂ ਆਫਰੀਨ ਆ ਐਡਮਿਨਿਸਟ੍ਰੇਸ਼ਨ ਦਾ ਵੀ ਸਾਰੀਆਂ ਗੱਲਾਂ ਮੰਨ ਲਈਆਂ। ਪਹਿਲੀ ਮੰਗ ਰੱਖੀ ਸੀਗੀ ਵੀ ਜਿਹੜਾ ਮੂੰਹ ਕਵਰ ਕਰਕੇ ਆਉਂਦਾ, ਉਹਦੇ ਲਈ ਬਕਾਇਦਾ ਡਿਪਟੀ ਕਮਿਸ਼ਨਰ ਨੇ ਇੱਕ ਲੀਗਲ ਆਰਡਰ ਇਸ਼ੂ ਕਰਕੇ ਕਰਤਾ ਵੀ ਕੋਈ ਵੀ ਮੂੰਹ ਢਕਿਆ ਬੰਦਾ ਜਿਹੜਾ ਉਹ ਨਾ ਆਵੇ, ਨਹੀਂ ਤੇ ਆਪਾਂ ਚਲਾਨ ਕਰਾਂਗੇ। ਦੂਜਾ ਮਸਲਾ ਆਹ ਸੀਗਾ ਵੀ ਈ ਰਿਕਸ਼ਾ ਵਾਲਿਆਂ ਨੂੰ ਕਰੋ, ਉਹ ਵੀ ਸਾਰੀਆਂ ਗੱਲਾਂ ਹੋ ਗਈਆਂ। ਸੋ ਕਹਿਣ ਤੋਂ ਭਾਵ ਵੀ ਅੱਜ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਜੀ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਹਮੇਸ਼ਾ ਕਰਮਸ਼ੀਲ ਤੇ ਯਤਨਸ਼ੀਲ ਆ ਪੰਜਾਬ ਦੇ ਹਰ ਵਰਗ ਨੂੰ ਸੁੱਖ ਦੇਣ ਲਈ। ਧੰਨਵਾਦ।
ਪ੍ਰਸ਼ਾਸਨ ਵੱਲੋਂ ਇੱਕ ਪਾਇਲਟ ਤੌਰ ਤੇ ਪ੍ਰੋਗਰਾਮ ਸਟਾਰਟ ਕੀਤਾ ਗਿਆ ਹੈ, ਜਿਸ ਵਿੱਚ ਜਿੰਨੇ ਵੀ ਜ਼ਿਲ੍ਹਾ ਦੇ ਈ-ਰਿਕਸ਼ਾ ਸਨ, ਉਹਨਾਂ ਨੂੰ ਉਹਨਾਂ ਦੀ ਰਜਿਸਟ੍ਰੇਸ਼ਨ ਐਂਡ ਲਾਇਸੈਂਸਿੰਗ ਤੋਂ ਬਾਅਦ ਉਹਨਾਂ ਨੂੰ ਇੱਕ ਯੂਨੀਕ ਨੰਬਰ ਅਲਾਟ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਹੈ, ਸੋ that ਜਿਹੜਾ ਈ-ਰਿਕਸ਼ਾ ਹੈ, ਉਸ ਵਿੱਚ ਜਿਹੜੀ ਸਵਾਰੀ ਸਫ਼ਰ ਕਰੇ, ਉਹ ਸੁਰੱਖਿਅਤ ਤੌਰ ਤੇ ਸਫ਼ਰ ਕਰੇ। ਸੋ ਇਹ ਅਸੀਂ ਇਸ ਮੁਹਿੰਮ ਦੇ ਵਿੱਚ ਜਿੰਨੇ ਵੀ ਜ਼ਿਲ੍ਹਾ ਗੁਰਦਾਸਪੁਰ ਦੇ ਈ-ਰਿਕਸ਼ਾ ਹਨ, ਉਹਨਾਂ ਨੂੰ ਇਨਵੋਲਵ ਕਰਨ ਜਾ ਰਹੇ ਹਾਂ। ਅਸੀਂ ਸ਼ੁਰੂਆਤ ਅੱਜ ਗੁਰਦਾਸਪੁਰ ਤੋਂ ਕੀਤੀ ਹੈ। ਸੋ ਇਸ ਨੂੰ ਪਾਇਲਟ ਤੌਰ ਤੇ ਅਸੀਂ ਇੱਕ ਮਹੀਨੇ ਵਾਸਤੇ ਚਲਾ ਕੇ ਜਿਹੜੀਆਂ ਵੀ ਕੋਈ ਇੰਪਰੂਵਮੈਂਟਸ ਹੋਣਗੀਆਂ, ਉਹ ਕਰਨ ਤੋਂ ਬਾਅਦ ਪੂਰੇ ਜ਼ਿਲ੍ਹੇ ਦੇ ਵਿੱਚ ਲਾਗੂ ਕਰਾਂਗੇ। ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੇ ਵੀ ਯਾਤਰੀ ਈ-ਰਿਕਸ਼ਾ ਵਿੱਚ ਸਫ਼ਰ ਕਰਦੇ ਹਨ, ਉਹ ਇਸ ਯੂਨੀਕ ਨੰਬਰ ਵਾਲੇ ਈ-ਰਿਕਸ਼ਾ ਦੇ ਵਿੱਚ ਸਫ਼ਰ ਕਰਨ, because ਇਸ ਦੀ ਸੁਰੱਖਿਆ ਯਕੀਨੀ ਬਣਾਈ ਗਈ ਹੈ। ਧੰਨਵਾਦ ਜੀ।
ਸਰ, ਕਈਆਂ ਦੀ ਆਰਸੀ ਜਾਂ ਲਾਇਸੈਂਸ ਨਹੀਂ ਬਣਿਆ, ਕੈਂਪ ਵੀ ਲਗਾਇਆ
ਉਹਨਾਂ ਵਾਸਤੇ ਅੱਜ ਅਸੀਂ ਇੱਕ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਕਿ ਇੱਕ ਵਿਸ਼ੇਸ਼ ਕੈਂਪ ਲਗਾ ਕੇ ਸਾਰਿਆਂ ਦੀ pending registrations and pending licensing ਮੁਕੰਮਲ ਕੀਤੀ ਜਾਵੇ।
ਧੰਨਵਾਦ। ਮੁਹਿੰਮ ਹੈਗੀ ਆ, ਕਿੰਨੇ ਈ ਰਿਕਸ਼ਾ ਰਜਿਸਟਰ ਹੋ ਚੁੱਕੇ ਆ?
ਆਰਟੀਓ ਦਫ਼ਤਰ ਵਿੱਚ ਲੱਗਣਗੇ। ਸੋ ਤੁਸੀਂ ਵਧੇਰੇ ਜਾਣਕਾਰੀ ਲਈ ਆਰਟੀਓ ਵਿਭਾਗ ਦੇ ਮੁਲਾਜ਼ਮਾਂ ਦੇ ਨਾਲ ਸੰਪਰਕ ਕਰ ਸਕਦੇ ਜੀ।
ਇੱਕ ਕਦਮ ਸੁਰੱਖਿਆ ਵੱਲ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਦਾ ਇੱਕ ਉਪਰਾਲਾ ਹੈ, ਜੋ ਦਰਸਾਉਂਦਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਨਾਗਰਿਕ ਸੁਰੱਖਿਆ ਲਈ ਵਚਨਬੱਧ ਹੈ।
ਸੋ ਆਪ ਸਭ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ।
ਇਸ ਮੁਹਿੰਮ ਤਹਿਤ ਇਹ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ ਸ਼ਹਿਰ ਗੁਰਦਾਸਪੁਰ ਤੋਂ। ਪਿਛਲੇ ਬੀਤੇ ਦਿਨਾਂ 'ਚ ਕੁਝ ਅਣਸੁਖਾਵੀਆਂ ਘਟਨਾਵਾਂ ਈ ਰਿਕਸ਼ਾ ਨਾਲ ਰਿਲੇਟਡ ਸਾਹਮਣੇ ਆਈਆਂ ਸੀ, ਜਿਨ੍ਹਾਂ ਨੂੰ ਰੂਲ ਆਊਟ ਕਰਨ ਲਈ, ਜਿਨ੍ਹਾਂ ਨੂੰ ਅੱਗੇ ਤੋਂ ਫਿਊਚਰ 'ਚ ਚੈੱਕ ਕਰਨ ਲਈ ਅਸੀਂ ਸੀਰੀਅਲ ਨੰਬਰ ਅਲਾਟ ਕਰ ਰਹੇ ਹਾਂ ਹਰ ਰਜਿਸਟਰਡ ਈ ਰਿਕਸ਼ਾ ਚਾਲਕ। ਅਸੀਂ ਆਮ ਜਨਤਾ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਸੀਰੀਅਲੀ ਨੰਬਰਡ ਈ ਰਿਕਸ਼ਾਜ਼ ਨੇ, ਉਹਨਾਂ 'ਤੇ ਸਫ਼ਰ ਕਰਨ ਤਾਂ ਕਿ ਉਹ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਣ ਤੇ ਇਹ ਉਪਰਾਲਾ ਈ ਰਿਕਸ਼ਾ ਚਾਲਕਾਂ ਸੰਚਾਲਕਾਂ ਦੀ ਸੁਰੱਖਿਆ ਲਈ ਵੀ ਹੈ, ਤਾਂ ਕਿ ਉਹਨਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ। ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ, ਆਰਟੀਓ ਆਫਿਸ ਨਾਲ ਤਾਲਮੇਲ ਕਰਕੇ ਆਪਣੀ ਰਜਿਸਟ੍ਰੇਸ਼ਨ ਪ੍ਰੋਸੈਸ ਕੰਪਲੀਟ ਕਰਾ ਸਕਦੇ ਨੇ। ਜਿਹੜੇ ਅਨਰਜਿਸਟਰਡ ਵੀ ਨੇ, ਉਹਨਾਂ ਦੀ ਡਾਕੂਮੈਂਟੇਸ਼ਨ ਕੰਪਲੀਟ ਕਰਕੇ ਵੀ ਉਪਰਾਲੇ ਕੀਤੇ ਜਾ ਰਹੇ ਹਨ ਕਿ ਉਹਨਾਂ ਨੂੰ ਰਜਿਸਟਰ ਕਰ ਦਿੱਤਾ ਜਾਏ ਔਰ ਉਹਨਾਂ ਦਾ ਕੰਮ ਜਿਹੜਾ ਹੈ ਉਹ ਸੁਚਾਰੂ ਢੰਗ ਨਾਲ ਚੱਲ ਸਕੇ।
ਹੁਣ ਤੱਕ ਕਿੰਨੇ ਰਜਿਸਟਰ ਹੋ ਚੁੱਕੇ ਜੀ?
ਹੁਣ ਤੱਕ ਜ਼ਿਲ੍ਹਾ ਗੁਰਦਾਸਪੁਰ, ਜੇ ਆਪਾਂ ਸ਼ਹਿਰ ਦੀ ਗੱਲ ਕਰੀਏ ਤਾਂ 500-600 ਈ ਰਿਕਸ਼ਾ ਜਿਹੜੇ ਆਲਰੇਡੀ ਰਜਿਸਟਰਡ ਨੇ। ਪੂਰੇ ਗੁਰਦਾਸਪੁਰ ਦੇ ਵਿੱਚ 2,500 ਤੋਂ 3,000 ਤੱਕ ਈ ਰਿਕਸ਼ਾ ਰਜਿਸਟਰਡ ਨੇ। ਬਾਕੀ ਰਹਿੰਦੇ ਈ ਰਜਿਸਟਰ ਜਿਹੜੇ ਈ ਰਿਕਸ਼ਾਜ਼ ਨੇ, ਉਹਨਾਂ ਨੂੰ ਵੀ ਰਜਿਸਟਰ ਕਰਨ ਦੀ ਪ੍ਰੋਸੈਸ ਸ਼ੁਰੂ ਕਰ ਦਿੱਤੀ।